ਜਿਵੇਂ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਸਾਰੇ ਘੱਟੋ ਘੱਟ ਪੌਣੀ 70% ਦੁਨੀਆ ਦੇ ਉੱਤੇ ਕਬਜ਼ਾ ਕੀਤਾ ਤੇ ਬਸਤੀਆਂ ਬਣਾ ਕੇ ਲੁੱਟਿਆ। ਅੰਗਰੇਜ਼ ਭਾਰਤ ਵੀ ਆਏ, ਭਾਰਤੀ ਨੂੰ ਆਪਣੀ ਬਸਤੀ ਬਣਾਇਆ, ਆਪਣੀ ਕਲੋਨੀ ਬਣਾਇਆ, ਲੁੱਟਿਆ, ਕੁੱਟਿਆ ਤੇ ਮਾਰਿਆ, ਦੱਬਿਆ, ਕੁਚਲਿਆ, ਲੁੱਟ ਕੇ ਚਲੇ ਗਏ ਸੈਂਕੜੇ ਸਾਲ ਰਾਜ ਕਰਕੇ। ਸੈਂਟਰ ਪੰਜਾਬ ਨਾਲ ਉਹੀ ਕਰ ਰਿਹਾ। ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਤੀ ਚੰਡੀਗੜ੍ਹ ਦੇ ਵਿੱਚ। ਕਾਰਨ ਬੜਾ ਸਾਫ਼ ਹੈ। ਇਹਨਾਂ ਲੀਡਰਾਂ ਦੇ ਬਿਆਨ ਆਏ ਆ ਪਿੱਛੇ, ਤੁਸੀਂ ਸੁਣੇ ਹੋਣੇ ਆ, ਕਾਂਗਰਸੀਆਂ ਦੇ ਵੀ ਆਏ, ਦੂਜਿਆਂ ਤੀਜਿਆਂ ਦੇ, ਬੀਜੇਪੀ ਵਾਲਿਆਂ ਦੇ ਵੀ ਆਏ ਵੀ ਅਸੀਂ ਚੰਡੀਗੜ੍ਹ ਨੂੰ ਜੀ ਸਟੇਟ ਦਾ ਦਰਜਾ ਦੇਣਾ ਹੈ। ਹੁਣ ਚੰਡੀਗੜ੍ਹ ਤਕਰੀਬਨ ਤਕਰੀਬਨ ਪੰਜਾਬ ਕੋਲੋਂ ਖੋਹਿਆ ਜਾ ਚੁੱਕਿਆ ਹੈ। ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਆਪਾਂ ਦੇਖ ਰਹੇ ਹਾਂ, ਹੋ ਨਹੀਂ ਰਹੀਆਂ, ਕੱਲੇ ਉੱਥੇ ਬੈਠੇ ਵਿਦਿਆਰਥੀ ਲੜ ਰਹੇ ਆ, ਸਿਆਸੀ ਬੰਦੇ ਕੱਲੇ ਬਿਆਨ ਦੇ ਰਹੇ। ਯੂਨੀਵਰਸਿਟੀ ਖੋਹ ਚੁੱਕੇ ਆ, ਡੈਮਾਂ ਦੇ ਪ੍ਰਬੰਧ ਖੋਹ ਚੁੱਕੇ ਆ, ਬੀਬੀਐਮਬੀ ਦੇ ਵਿੱਚੋਂ ਪੰਜਾਬ ਦੀ ਜਿਹੜੀ ਦਾਅਵੇਦਾਰੀ ਆ ਖਤਮ ਕਰ ਚੁੱਕੇ ਆ। ਤੇ ਹੁਣ ਆਹ ਨਵੀਂ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਇਹ ਹੌਲੀ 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 ਚੰਡੀਗੜ੍ਹ ਨੂੰ ਪੰਜਾਬ ਕੋਲੋਂ ਖੋਹ ਲੈਣਾ। ਤੇ ਅਗਲੀ ਗੱਲ ਤੁਹਾਨੂੰ ਦੱਸਦਾ, ਗੱਲ ਇੱਥੇ ਨਹੀਂ ਰੁਕਣੀ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ ਪੰਜਾਬ ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁਚਲਣਾ। ਉਹ ਅੱਗੇ ਪੰਜਾਬ ਵੱਲ ਗੱਲ ਵਧਣੀ ਹੈ, ਅੱਗੇ ਪੰਜਾਬ ਨੂੰ ਯੂਟੀ ਬਣਾਇਆ ਜਾਣਾ ਹੈ, ਪੰਜਾਬ ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਇਹ ਗੱਲ ਵੱਧ ਚੁੱਕੀ ਹੈ ਉਧਰ ਨੂੰ। ਕਾਰਨ ਬੜਾ ਸਾਫ਼ ਹੈ, ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ ਪੰਜਾਬ ਦੇ ਹੱਕਾਂ ਤੇ ਹੋਇਆ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਹਾਲੇ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਲੜਨਾ, ਸੰਘਰਸ਼ ਕਰਨਾ ਬਹੁਤ ਦੂਰ ਦੀ ਗੱਲ ਹੈ। ਬਾਕੀ ਵਿਰੋਧੀ ਧਿਰਾਂ ਵਾਲੇ ਬਿਆਨ ਤਾਂ ਦੇ ਰਹੇ ਆ ਵੀ ਇਹ ਸੈਂਟਰ ਦਾ ਧੱਕਾ ਜੀ, ਸੰਘਰਸ਼ ਕਿਉਂ ਨਹੀਂ ਕਰ ਰਹੇ ਬਈ, ਬਿਗਲ ਕਿਉਂ ਨਹੀਂ ਵਜਾ ਰਹੇ ਵੀ ਆ ਜਾਓ, ਅਸੀਂ ਖੜੇ ਆ ਨਾਲ, ਲੋਕਾਂ ਨੂੰ ਅਪੀਲ ਕਰਾਂਗੇ। ਮੈਂ ਅਪੀਲ ਕਰਦਾ, ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਸਾਰੀਆਂ ਵਿਰੋਧੀ ਧਿਰਾਂ, ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦ ਕੇ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਹੈ ਵੀ ਆਹ ਚੰਡੀਗੜ੍ਹ ਭਰਾਵੋ ਖੋਹ ਕੇ ਲੈ ਚੱਲੇ, ਤੁਹਾਡੇ ਪਾਣੀ ਖੋਹ ਕੇ ਲੈ ਗਈ ਵਿਗੇ, ਤੁਹਾਡੇ ਪਾਣੀਆਂ ਜ਼ਹਿਰ ਵੀ ਪਾਤਾ। ਆ ਜਾਓ, ਇਹ ਲੜਾਈ ਸਮੁੱਚੇ ਪੰਜਾਬੀਆਂ ਦੀ ਹੈ। ਆ ਜਿਹੜੇ ਬੰਦੇ ਇੱਥੇ ਸਿਆਸਤ ਕਰਦੇ ਆ, ਜਿਹੜੇ ਬੰਦਿਆਂ ਨੇ ਸਿਆਸਤ ਕੀਤੀ ਆ, ਜਿਹੜੇ ਬੰਦੇ ਸਿਆਸਤ ਦੇ ਵਿੱਚ ਅੱਗੇ ਪੈਰ ਲਾਉਣਾ ਚਾਹੁੰਦੇ ਆ, ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦੇ ਆ, ਰਾਜ ਰੂਜ ਭੁੱਲ ਜਾਓ, ਤੁਹਾਡਾ ਰਾਜ ਨਹੀਂ ਇੱਥੇ ਰਹਿਣਾ। ਚੰਡੀਗੜ੍ਹ 'ਚ ਕੀ ਹੋਇਆ? ਚੰਡੀਗੜ੍ਹ ਦੇ ਵਿੱਚ ਜਿਵੇਂ ਬਾਈ ਅਮਿਤੋਜ ਨੇ ਦੱਸਿਆ ਵੀ ਜਿਹੜੇ ਵੀ ਬੰਦੇ ਆ ਕੇ ਵਸ ਗਏ, ਉਹਨਾਂ ਨੂੰ ਕਿਹਾ ਤੁਹਾਨੂੰ ਉਠਾਇਆ ਨਹੀਂ ਜਾਊਗਾ ਜੀ, ਤੁਹਾਨੂੰ ਵੱਖਰੀ ਜ਼ਮੀਨ ਦੇ ਕੇ ਆਹ ਚੱਕੋ ਕੁਆਟਰ ਬਣਾ ਕੇ ਦਿੱਤੇ ਰਹਿਣ ਨੂੰ ਤੁਹਾਨੂੰ। ਮੋਹਾਲੀ 'ਚ ਹੋ ਗਿਆ, ਪੰਜਾਬ 'ਚ ਹੋ ਗਿਆ। ਅੱਛਾ, ਉਦੋਂ ਚੰਡੀਗੜ੍ਹ ਦੇ ਵਿੱਚ ਇਸ ਵੇਲੇ ਪੰਜਾਬੀਆਂ ਦੀ ਗਿਣਤੀ ਕਿੰਨੀ ਹੈ? 60-40 ਦੀ ਰੇਸ਼ੋ ਆ ਹਰਿਆਣੇ ਨਾਲ ਆਪਣੀ। 5 ਕਰੋੜ ਦਾ ਸਾਲਾਨਾ ਜੀਐਸਟੀ ਟੈਕਸ ਇਕੱਠਾ ਹੁੰਦਾ ਹੈ। 5 ਕਰੋੜ ਰੁਪਈਆ, 5000 ਕਰੋੜ ਰੁਪਈਆ ਸੈਂਟਰ ਲੁੱਟ ਕੇ ਲਿਜਾ ਚੰਡੀਗੜ੍ਹ ਦੇ ਵਿੱਚੋਂ। ਸਾਡਾ ਦੋ ਭਰਾਵਾਂ ਰੌਲਾ ਪੰਜਾਬ ਤੇ ਹਰਿਆਣੇ ਦਾ 60-40 ਦਾ, 5000 ਦੇ ਵਿੱਚੋਂ ਤਾਂ ਸਾਨੂੰ ਤੇ ਹਰਿਆਣੇ ਨੂੰ ਦਿਓ ਜੀ।
ਪਰ ਨਹੀਂ ਕੋਈ ਬੋਲ ਰਿਹਾ। ਉਲਟਾ ਪੰਜਾਬ ਕਰਜ਼ੇ ਚੱਕ ਚੱਕ ਕੇ ਪੰਜਾਬ ਨੂੰ ਖਤਮ ਕਰੀ ਜਾਂਦੇ ਆ, ਮਾਰੀ ਤੁਰੇ ਜਾਂਦੇ ਆ। ਜਿਹੜੀ ਅੱਜ ਆਬਾਦੀ ਦੀ ਮੈਂ ਗੱਲ ਕਰਦਾ, ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬੀ ਕਿੰਨੀ ਗਿਣਤੀ 'ਚ ਰਹਿ ਗਏ? ਸਾਰਾ ਹਿਮਾਚਲ ਤੇ ਯੂਪੀ ਲਿਆ ਕੇ ਵਸਾਤਾ। ਇਹੀ ਹਾਲਾਤ ਪੰਜਾਬ ਨਾਲ ਹੋਣੇ ਆ। ਆ ਗਾਹਾਂ ਮਰਦਮਸ਼ੁਮਾਰੀ ਹੋਣੀ ਹੈ, ਪੰਜਾਬੀਆਂ ਦੀ ਗਿਣਤੀ ਘਟ ਜੂ ਪੰਜਾਬ 'ਚ। ਇੱਥੇ ਇਕੱਲਾ ਸਾਡਾ ਦੁੱਖ ਇਹ ਨਹੀਂ ਵੀ ਯੂਪੀ ਬਿਹਾਰ ਤੋਂ ਬੰਦੇ ਆ ਰਹੇ ਨੇ, ਹਿਮਾਚਲ ਤੋਂ ਬੰਦੇ ਆ ਰਹੇ ਨੇ, ਅਜੇ ਰੋਹਿੰਗੇ ਨੇ, ਬੰਗਲਾਦੇਸ਼ੀ ਨੇ।
ਗੁੱਜਰ।
ਆ ਬੰਗਲਾਦੇਸ਼ੀ ਵਾਇਆ ਬੰਗਾਲ ਹੋ ਕੇ ਇੱਥੇ ਆ ਕੇ ਰਹਿਣ ਲੱਗ ਜਾਂਦਾ। ਕੋਈ ਰਾਜੂ ਨਾਮ ਧਰ ਲਿਆ, ਕੋਈ ਸ਼ਾਮ ਧਰ ਲਿਆ, ਪਤਾ ਨਹੀਂ ਕੌਣ ਆ, ਕਿੱਥੋਂ ਆਏ ਉਹ ਬੰਦੇ ਨੇ। ਕੱਲ ਨੂੰ ਕ੍ਰਾਈਮ ਕਰਦੇ ਆ, ਸਾਡੇ ਮੁੰਡੇ ਮਾਰਦੇ ਨੇ। ਕੁੰਬੜਾ ਮਾਰਿਆ, ਦਰੱਦੀ ਪਿੰਡ ਦੇ ਵਿੱਚ ਇੱਕ ਆਪਣੇ ਸਿੰਘ ਦਾ ਕਤਲ ਕੀਤਾ, ਰੋਪੜ ਮਾਰਿਆ ਮੁੰਡਾ ਪੱਥਰ ਮਾਰ ਕੇ ਸਿਰ 'ਚ। 10 ਦਿਨ ਪਹਿਲਾਂ ਦੀ ਘਟਨਾ ਗੁਰਪੁਰਬ ਦੇ ਉੱਤੇ ਮੋਹਾਲੀ ਦੇ ਵਿੱਚ ਇੱਕ ਗੁਰਸਿੱਖ ਮੁੰਡਾ, ਉਹਦੀ ਆਪਣੀ ਫੈਕਟਰੀ ਲਾਈ ਹੋਈ ਹੈ ਚੰਡੀਗੜ੍ਹ ਦੇ ਵਿੱਚ।
ਚੰਡੀਗੜ੍ਹ ਹੈ ਜੀ।
ਉਹ ਖੜਾ ਮੁੰਡਾ, ਉਹ ਤਾਏ ਦਾ ਮੁੰਡਾ।
ਮੇਰੇ ਤਾਏ ਦਾ ਮੁੰਡਾ ਜੀ।
ਇਹ ਬੰਦੇ ਦੀ ਆਪਣੀ ਫੈਕਟਰੀ ਲੱਗੀ ਹੋਈ ਸੀ। ਗੁਰਪੁਰਬ ਦੇ ਉੱਤੇ ਉਹ ਇਹ ਕਹਿਣ ਗਿਆ ਵੀ ਸਾਡਾ ਗੁਰਪੁਰਬ, ਮਾਫ ਕਰਨਾ, ਆਪਣੇ ਸਾਹ ਸ਼ਹੀਦੀ ਦਿਹਾੜੇ ਦੇ ਉੱਤੇ ਉਹ ਕਹਿਣ ਗਿਆ ਵੀ ਸਾਡੇ ਸ਼ਹੀਦੀ ਦਿਹਾੜੇ ਚੱਲਦੇ ਵੀ ਤੁਸੀਂ ਇੱਥੇ ਮੀਟ ਸ਼ਰਾਬਾਂ ਜਿਹੜੀਆਂ ਪੀ ਰਹੇ ਹੋ ਬੰਦ ਕਰ ਦਿਓ।
ਸਫਾਈ ਕਰਨ ਗਿਆ ਸੀ।
ਫੜ ਕੇ ਢਾਹ ਲਿਆ, ਕੁੱਟਿਆ, ਮਾਰਿਆ, ਸੱਟਾਂ ਵੀ ਮਾਰੀਆਂ।
ਵੀਡੀਓ ਆਈ ਹੈ।
ਕੋਈ ਸੁਣਵਾਈ ਹੋਈ? ਵੀਡੀਓ ਆਈ। ਜਾਣੇ ਉਹ ਜਿਹੜੇ ਹਾਲਾਤ ਦੇ ਕਸ਼ਮੀਰ ਸੜ ਬਲ ਰਿਹਾ ਹੈ, ਕਸ਼ਮੀਰ ਚ ਅੱਗਾਂ ਲੱਗੀਆਂ ਆ, ਕਸ਼ਮੀਰ ਦੀ ਗੱਲ ਕਰਦਾ, ਆਪਣਾ ਮਨੀਪੁਰ ਦੀ। ਮਨੀਪੁਰ ਦੇ ਵਿੱਚ ਅੱਜ ਜਿਹੜੇ ਮਤਈ ਤੇ ਕੁਕੀ ਲੜ ਰਹੇ ਨੇ, ਕਿਉਂ ਲੜ ਰਹੇ ਨੇ? ਉਹ ਜਿਹੜੇ ਉੱਥੋਂ ਦੇ ਮੂਲ ਵਸਿੰਦੇ ਨੇ, ਮੂਲ ਲੋਕ ਨੇ, ਉਹ ਸਾਰੇ ਹੀ ਖਤਮ ਕਰ ਦਿੱਤੇ, ਉਹਨਾਂ ਦੇ ਹੱਕ ਅਧਿਕਾਰ ਸਭ ਕੁਝ ਖੋਹ ਲਿਆ ਉਹਨਾਂ ਕੋਲੋਂ ਬਾਹਰਲਿਆਂ ਨੇ ਆ ਕੇ। ਉਹ ਅੱਜ ਮਾਹੌਲ ਮਸਲਾ ਬਣ ਗਿਆ। ਇਹੀ ਹਾਲਾਤ ਪੰਜਾਬ ਦੇ ਕੀਤੇ ਜਾ ਰਹੇ ਨੇ, ਜਾਣ ਬੁੱਝ ਕੇ ਕੀਤੇ ਜਾ ਰਹੇ ਨੇ। ਸੋ ਅਸੀਂ ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਰੱਖੀਆਂ ਨੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਬਾਈ ਅਮਿਤੋਜ ਨੇ ਦੱਸੀਆਂ, ਚਾਹੇ ਉਹ ਜ਼ਮੀਨ ਲੈਣ ਦਾ ਹੈ, ਚਾਹੇ ਨੌਕਰੀਆਂ ਦੇ ਵਿੱਚ ਰਾਖਵੇਂ ਕਰਨ ਦੀ ਗੱਲ ਹੈ, ਚਾਹੇ ਉਹ ਵੋਟ ਬਣਾਉਣ ਦੀ ਗੱਲ ਹੈ ਜਾਂ ਡੋਮਿਸਾਈਲ ਜਾਂ ਬੋਨਾਫਾਈਡ ਦੀ ਗੱਲ ਹੈ, ਇਹ ਪੱਕੇ ਤੌਰ ਤੇ ਸਰਕਾਰ ਨੂੰ ਲਾਜ਼ਮੀ ਕਰਨੇ ਚਾਹੀਦੇ ਆ। ਇਹ ਸਾਰਿਆਂ ਲਈ ਸਿਰਦਰਦੀ ਹੈ। ਜਿਹੜੇ ਇਹਦੇ ਕੱਛਾਂ ਵਜਾਉਂਦੇ ਫਿਰਦੇ ਆ ਵੀ ਆਮ ਆਦਮੀ ਪਾਰਟੀ ਵਾਲੇ ਖਤਮ ਹੋ ਗਏ ਜੀ ਤੇ ਅਸੀਂ ਗਾਂਹ ਸਰਕਾਰ ਬਣਾ ਲਾਂਗੇ ਜੀ, ਤੁਹਾਡੀ ਸਰਕਾਰ ਨਹੀਂ ਇੱਥੇ ਆਉਣੀ। ਅਗਲਿਆਂ ਨੇ ਪੰਜਾਬ ਨੂੰ ਤੋੜਨ ਦੀ ਸਕੀਮ ਬਣਾ ਲਈ। ਹੌਲੀ ਹੌਲੀ ਇੱਥੇ ਸਾਡੀ ਗਿਣਤੀ ਘਟਾ ਕੇ ਇਧਰਲਾ ਟੋਟਾ ਗੁਰਦਾਸਪੁਰ ਪਠਾਨਕੋਟ ਵਾਲਾ ਅੱਡ ਕਰ ਦੇਣਗੇ, ਯੂਟੀ ਬਣਾ ਦੇਣਗੇ, ਇਧਰਲਾ ਹਿੱਸਾ ਅੱਡ, ਵਿਚਾਲਾ ਅੱਡ ਕੱਢ ਦੇਣਗੇ। ਇਹ ਪੰਜਾਬ ਨਾਲ ਹੋਣਾ। ਮੇਰੀ ਗੱਲ ਤੇ ਦੇਖ ਲਓ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਆ।
ਇੱਕ ਹੋਰ ਜੀ।
ਸੋ ਅਗਲੀ ਗੱਲ, ਹਾਂ, ਪਾਣੀ ਵਾਲੀ ਵੀ ਕਰਦੇ ਹਾਂ ਆਪਾਂ।